BJP ਦੀ ਕੇਂਦਰੀ ਲੀਡਰਸ਼ਿਪ ਆਪਣੇ ਆਪ ਨੂੰ ਭਾਵੇਂ MP Kangana Ranaut ਦੇ ਬਿਆਨ ਤੋਂ ਵੱਖ ਕਰ ਰਹੀ ਹੈ ਔਰ ਕਹਿ ਰਹੀ ਹੈ ਕਿ ਇਹ BJP ਦਾ ਬਿਆਨ ਨਹੀਂ ਹੈ, ਪਰ ਅਸਲੀਅਤ ਇਹਨਾਂ ਦੀ ਇਹੀ ਹੈ, ਕਿਉਂਕਿ ਇਹ ਪਹਿਲੀ ਵਾਰੀ ਐਦਾਂ ਨਹੀਂ ਹੋਇਆ ਕਿ ਕੰਗਨਾ ਰਣੌਤ ਨੇ ਬਿਆਨ ਦਿੱਤਾ ਹੋਵੇ। ਇਸ ਤੋਂ ਪਹਿਲਾਂ ਇਹਨਾਂ ਦੇ ਬਹੁਤ ਸਾਰੇ ਸੀਨੀਅਰ ਲੀਡਰ ਵੀ ਇਦਾਂ ਦੇ ਬਿਆਨ ਦਿੰਦੇ ਰਹੇ ਨੇ। ਪਰ ਜਿਸ ਤਰ੍ਹਾਂ ਕੱਲ ਕੰਗਨਾ ਰਣੌਤ ਦੇ ਦਿੱਤੇ ਬਿਆਨ ਤੋਂ ਬਾਅਦ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਵੱਲੋਂ, ਆਮ ਲੋਕਾਂ ਵੱਲੋਂ, ਖਾਸ ਕਰਕੇ ਪੰਜਾਬੀਆਂ ਵੱਲੋਂ ਜਿਸ ਤਰੀਕੇ ਦਾ ਵਿਰੋਧ ਹੋਇਆ, ਤੇ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਇਲੈਕਸ਼ਨ ਹੈਗਾ, ਖਾਸ ਕਰਕੇ ਹਰਿਆਣਾ ਦੇ ਵਿੱਚ ਇਲੈਕਸ਼ਨ ਹੈਗਾ, ਜਿੱਥੇ ਕਿ ਕਿਸਾਨਾਂ ਦੇ ਵਿੱਚ ਇਸ ਦੇ ਪ੍ਰਤੀ ਪੂਰਾ ਰੋਸ ਹੈ। ਅੱਜ ਭਾਵੇਂ ਇਸੇ ਪ੍ਰੈਸ਼ਰ ਦੇ ਵਿੱਚ ਕੇਂਦਰ ਦੀ BJP leadership ਜਿਹੜੀ ਹੈ, ਉਹ ਕੰਗਨਾ ਰਣੌਤ ਦੇ ਬਿਆਨ ਤੋਂ ਆਪਣੇ ਆਪ ਨੂੰ ਵੱਖ ਕਰ ਰਹੀ ਹੈ, ਪਰ ਅਸਲੀਅਤ ਇਹਨਾਂ ਦੀ ਇਹੀ ਹੈ। ਇਹ ਪੰਜਾਬੀਆਂ ਨੂੰ, ਇਹ ਕਿਸਾਨਾਂ ਨੂੰ ਹਮੇਸ਼ਾ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਕਦੇ ਉਹਨਾਂ ਨੂੰ ਅੱਤਵਾਦੀ ਕਹਿੰਦੇ ਆ, ਕਦੇ ਉਹਨਾਂ ਨੂੰ ਵੱਖਵਾਦੀ ਕਹਿੰਦੇ ਆ। ਸੋ ਅਸਲੀਅਤ ਇਹਨਾਂ ਦੀ ਜਿਹੜੀ ਹੈ, ਉਹ ਇਹੀ ਹੈ।